ਤੇ ਲਓ ਵੀ ਮਿੱਤਰੋ, ਇੱਧਰ ਨੌਜਵਾਨ ਵੀਰ ਨੈਟ ਬਣਨ ਲੱਗਿਆ ਨਵਾਂ। ਅੱਗੇ ਵੀ ਵਾਲੀਬਾਲ ਖੇਡਦੇ ਸੀ ਇੱਥੇ। ਅੱਜ ਯਾਦਗਿਰੀ ਹਾਲ ਸਾਡਾ ਪਿੰਡ ਦਾ। ਤੇ ਇੱਧਰ ਨੌਜਵਾਨ ਵੀਰ ਬਣਨ ਲੱਗਿਆ। ਪਹਿਲਾਂ ਵੀ ਖੇਡਦੇ ਤਾਂ ਨੈਟ ਪੁਰਾਣਾ ਹੋ ਗਿਆ, ਪਾੜ ਗਿਆ ਸੀ, ਤੇ ਹੁਣ ਅੱਜ ਨਵਾਂ ਲਿਆਂਦਾ ਮੁੰਡਿਆਂ ਨੇ। ਤੇ ਚਲੋ ਆਰੇ ਲੱਗੇ ਰਹਿੰਦੇ ਆ, ਖੇਡਣਗੇ, ਮਾੜਾ ਮੋਟਾ ਟਾਈਮ ਪਾਸ ਹੋ ਜਾਂਦਾ, ਨਾਲੇ ਆਰੇ ਲੱਗੇ ਰਹਿੰਦੇ ਆ ਤੇ ਨਾਲੇ ਕਸਰਤ ਹੋ ਜਾਂਦੀ ਆ ਤੇ ਨਾਲੇ ਨਸ਼ੇ ਵੱਲ ਧਿਆਨ ਨਹੀਂ ਜਾਂਦਾ। ਤੇ ਹੋਰ ਵਲ ਮਾਰ ਇੱਕ, ਪੂਰਾ ਕੱਸਿਆ ਨਹੀਂ ਗਿਆ ਚੰਗੀ ਤਰ੍ਹਾਂ ਪੂਰਾ। ਤੇ ਇਹ ਸਾਡਾ ਹਾਲ ਆ, ਯਾਦਗਿਰੀ ਹਾਲ। ਇੱਥੇ ਸ੍ਰੀ ਚੋਲਾ ਸਾਹਿਬ ਦੇ ਮੇਲੇ ਦੇ ਪਾਠ ਚੱਲਦੇ ਆ। ਮਾਰਚ ਦੇ ਮਾਰਚ ਜਿਹੜਾ ਮੇਲਾ ਹੁੰਦਾ ਵਾ, ਆ ਗਿਆ ਆ ਗਿਆ, ਮਾਰਚ ਦੇ ਵਿੱਚ ਮੇਲਾ ਹੁੰਦਾ ਜਿਹੜਾ, ਉਹਦੇ ਅਖੰਡ ਪਾਠ ਸਾਹਿਬ ਚੱਲਦੇ ਆ। ਜਿਨ੍ਹਾਂ ਦਾ ਵੀਜ਼ਾ ਆ ਜਾਂਦਾ ਸੁੱਖ ਦਾ, ਕੋਈ ਵੀ ਵੀਜ਼ਾ ਆ ਜੇ, ਜਿਹਦੇ ਕੋਈ ਪੁੱਤ ਮੰਗਦਾ ਵਾ, ਜੋ ਵੀ ਕੋਈ ਮੰਗਦਾ ਵਾ, ਆਪਣੀ ਮਨੋਕਾਮਨਾ ਉਹਦੀ ਪੂਰੀ ਹੁੰਦੀ, ਤੇ ਉੱਥੇ ਫਿਰ ਸ੍ਰੀ ਚੋਲਾ ਸਾਹਿਬ ਦੇ ਮੇਲੇ ਦੇ ਪਾਠ ਕਰਾਉਂਦੇ ਆ, ਜਿਹੜੀ ਹੁਸ਼ਿਆਰਪੁਰ ਸੰਗਤ ਚੱਲ ਕੇ ਆਉਂਦੀ ਆ। ਤੇ ਹੋਰ ਵੀ ਕਿਸੇ ਨੇ ਵੈਸ਼ਨੋ ਪ੍ਰੋਗਰਾਮ ਕਰਾਉਣਾ ਹੋਏ ਤੇ ਇੱਥੇ ਹੋ ਜਾਂਦਾ। ਪਿੰਡ ਦਾ ਬੜਾ ਵੱਡਾ ਹਾਲ ਆ। ਤੇ ਇੱਧਰ ਬੰਨਣ ਦੇ ਆ ਤੇ ਇੱਧਰ ਨਿਆਣੇ ਡੇ ਆ ਹੂੜੇ ਲੈਣ। ਤੇ ਆ ਮੁੰਡੇ ਨੂੰ ਕਹਿੰਦੇ, ਮੁੰਡਾ ਕਹਿੰਦਾ ਵੀ ਮੈਨੂੰ ਜੇ- ਮੈਨੂੰ ਜਿੰਨਾ ਮਰਜ਼ੀ ਘੁਮਾ ਲਓ, ਲੈ ਓਏ ਬਹਿ, ਤੇ ਮੈਨੂੰ ਚੱਕਰ ਨਹੀਂ ਆਉਂਦੇ। ਇਹ ਮੁੰਡੇ ਥੱਕ ਗਏ ਆ ਘੁਮਾ ਘੁਮਾ ਕੇ ਇਹਨੂੰ, ਪਰ ਇਹ ਕਹਿੰਦਾ ਮੈਨੂੰ ਚੱਕਰ ਨਹੀਂ ਆਉਂਦੇ। ਬਹਿ, ਇਹਨੂੰ ਘੁਮਾਉਂਦੇ ਹੁਣ ਬਸ, ਬਹਿ ਬਹਿ ਯਾਰ। ਫੋਨ ਹਾਂ ਕੁਝ ਨਹੀਂ ਹੁੰਦਾ, ਉਹ ਬਣਾ ਸਗੋਂ ਵੀਡੀਓ ਬਣਾਉਣ ਲੱਗਾ ਤੇਰੀ, ਨੈਟ ਤੇ ਚਾੜਾਂਗਾ, ਵੇਖੀ ਮੈਂ ਦਿਖਾਉਣਾ ਮੁੜ ਕੇ ਦਿਖਾਉਂਦਾ। ਕਿਉਂ?
ਨੈਟ ਤੇ ਨਾ ਚਾੜਿਓ।
ਕੁਝ ਨਹੀਂ ਹੁੰਦਾ, ਹੁਣ ਚੜ ਗਈ ਕਿ।
ਨਹੀਂ ਚਾੜਨੀ, ਨੈਟ ਤੇ ਨਹੀਂ ਚਾੜਨੀ।
ਆਹੋ। ਤੇ ਇੱਧਰ ਪਾਰਕ ਸੀ, ਪੰਘੂੜੇ ਲਾਏ ਨਿਆਣਿਆਂ ਵਾਸਤੇ। ਤੇ ਉਧਰ ਸਕੂਲ ਆ ਸਾਡੇ ਪਿੰਡ ਦਾ। ਕੱਸ ਕੇ ਬੰਨੋ ਐ, ਕੱਸ ਕੇ ਵਧੀਆ ਕਰਕੇ। ਧੁੱਪ ਪੈਣ ਡਈ ਪੂਰੀ ਇੱਧਰ, ਪਲੇਅਰ ਆਉਂਦੇ ਆ। ਅਜੇ ਵੀ ਢਿੱਲਾ ਵਾ। ਠੀਕ ਆ।
ਆਹ ਵੇਖੋ, ਛੇ ਫੁੱਟ ਤੇ ਮੈਂ ਬਾਹ ਪਾ ਕੇ ਅੱਠ ਹੋ ਜਾਂਦਾ।
ਠੀਕ ਆ, ਪਾ ਕੇ ਅੱਠ ਫੁੱਟ। ਤੇ ਮੁੰਡਿਆਂ ਨੂੰ ਚਾਅ ਵਾ ਪੂਰਾ, ਜਿਹੜੀ ਨੌਜਵਾਨ ਅਗਲੀ ਪੀੜ੍ਹੀ ਹੈ, ਪੂਰਾ ਚਾਅ ਵਾ। ਅਸੀਂ ਤੇ ਕ੍ਰਿਕਟ ਖੇਡਦੇ ਰਹੇ ਹਾਂ, ਕ੍ਰਿਕਟ ਬੜੀ ਖੇਡ ਛੱਡੀ ਇੱਥੇ। ਉਦੋਂ ਹਾਲ ਨਹੀਂ ਪਿਆ ਹੁੰਦਾ ਜਦੋਂ ਕ੍ਰਿਕਟ ਖੇਡਦੇ ਹੁੰਦੇ ਆ, ਤੇ ਹੁਣ ਹਾਲ ਪੈ ਗਿਆ ਵਾ। ਤੇ ਹੁਣ ਹੁਣ ਵੀ ਵੈਸੇ ਗਰਾਊਂਡ ਬੜੀ ਆ, ਪਰ ਫਿਰ ਬਾਹਰ ਚੱਲ ਜਾਂਦੀ ਉੱਧਰ ਪੈਲੀਆਂ 'ਚ, ਝੋਨੇ 'ਚ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।